ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ। ਇਹ ਆਪਣਾ ਨਵਾਂ ਸੁਪਰ ਸੀਡਰ ਕਿੰਨੇ ਫੁੱਟ ਆ ਜੀ?
9 ਫੁੱਟ ਆ ਜੀ।
ਅੱਛਾ, 9 ਫੁੱਟ।
2,70,000।
2,70,000 ਦਾ 9 ਫੁੱਟ ਆ ਜੀ।
ਮੇਲੇ ਕਰਕੇ ਤੇ ਸਪੈਸ਼ਲ ਡਿਸਕਾਊਂਟ ਦੇਤਾ ਆਪਾਂ 10,000।
ਠੀਕ।
ਹਾਂਜੀ, 2,70,000 ਦੇ ਵਿੱਚੋਂ 10,000 ਘਟਾ ਕੇ ਦਵਾਂਗੇ।
2,60,000 ਦਾ।
ਹਾਂਜੀ, 60,000।
ਤੇ ਇਹ ਸਬਸਿਡੀ ਵੀ ਹੈਗੀ ਇਹਨਾਂ ਤੇ ਕਿ ਨਹੀਂ?
ਨਹੀਂ, ਸਬਸਿਡੀ ਜੀ ਗਰੁੱਪਾਂ 'ਚ ਆਈ ਆ ਪੰਜਾਬ 'ਚ ਜਾਂ ਜੀ ਰਾਜਸਥਾਨ 'ਚ ਹੈਗੀ ਆ, ਪੰਜਾਬ ਏਰੀਏ 'ਚ ਹਜੇ ਆ ਨਹੀਂ ਰਹੀ ਜੀ।
ਠੀਕ ਹੈ, ਜਿਹੜੀ 50% ਉਹਨਾਂ ਤੇ ਨਹੀਂ ਗਰੁੱਪ ਹੀ ਰਹੀ, ਜਿਵੇਂ 80% ਵਾਲੇ ਕਰ ਲੈਂਦੇ ਨੇ ਗਰੁੱਪ 'ਚ।
ਹਾਂਜੀ ਹਾਂਜੀ।
ਉਹਦੇ ਤੇ ਆ।
ਹਾਂ।
ਇਹ ਇੱਕ ਸੁਪਰ ਸੀਡਰ ਆਪਾਂ ਜਿਵੇਂ ਸਾਰੇ ਕਹਿ ਦਿੰਦੇ ਨੇ ਕਿ ਇਹ ਤੁਹਾਨੂੰ ਦੱਸਿਆ ਕਿ ਜਿਹੜੀ ਆਪਾਂ ਝੋਨਾ ਵਢਾਉਣਾ ਹੈ, SMS ਵਾਲੇ ਨਾਲ ਝੋਨੇ ਨਾਲ ਵਢਾ ਕੇ ਸਹੀ ਬਿਜਾਈ ਕਰੂਗਾ ਕਿ ਜਿਵੇਂ ਆਪਾਂ ਮਰਜ਼ੀ ਵਢਾ ਲਈਏ?
ਨਹੀਂ, ਤੁਸੀਂ ਜਿਵੇਂ ਮਰਜ਼ੀ ਵਢਾ ਲਓ ਜੀ, SMS ਨਾਲ ਵਢਾ ਲਓ, ਇਹਨੇ ਆਪਦਾ ਕੰਮ ਸਹੀ ਕਰਨਾ ਜੀ। ਅਸੀਂ ਉਹ ਅਸੀਂ ਫੀਲਡ ਦੇ ਵਿੱਚ ਦੋਨੇ ਤਰ੍ਹਾਂ ਨਾਲ ਚੈੱਕ ਕਰ ਚੁੱਕੇ ਹਾਂ ਜੀ, ਡੈਮੋ ਕਰ ਚੁੱਕੇ ਹਾਂ।
ਮਤਲਬ ਕੁਤਰਾ ਸਹੀ ਕਰੂਗਾ। ਠੀਕ ਹੈ।
ਡੈਮੋ ਜਿਹੜਾ ਵੀ ਸਾਡਾ ਕੋਈ ਪ੍ਰੋਡਕਟ ਆ, ਉਹ ਤੇ ਅਸੀਂ ਇੱਕ ਸੀਜ਼ਨ, ਦੋ ਸੀਜ਼ਨ ਡੈਮੋ ਜ਼ਰੂਰ ਕਰਦੇ ਹਾਂ, ਫੇਰ ਉਹਨੂੰ ਓਕੇ ਕਰਦੇ ਆ, ਫੇਰ ਅਸੀਂ ਮਾਰਕੀਟ 'ਚ ਲੈ ਕੇ ਆਉਂਦੇ ਹਾਂ।
ਤੇ ਜੇ ਜਿਵੇਂ ਆਪਾਂ ਝੋਨਾ ਸਿੱਧਾ ਵੱਢ ਲਿਆ ਬਿਨਾਂ SMS ਤੋਂ, ਤੇ ਉਹਦੀ ਪਰਾਲੀ ਸਾਂਭ ਸੰਭਾਲ ਵੀ ਕੋਈ ਤੁਸੀਂ ਇੰਪਲੀਮੈਂਟ ਲੈ ਕੇ ਆਏ ਜੇ ਕੋਈ ਨਵਾਂ?
ਹਾਂਜੀ। ਉਹਦੇ ਲਈ ਜੀ ਆਪਾਂ ਗੱਠਾਂ ਬੰਨ੍ਹਣ ਵਾਲੀ ਮਸ਼ੀਨ ਬਣਾਈ ਆ ਜੀ।
ਠੀਕ ਹੈ ਜੀ।
ਉਹ ਵੀ ਹੈਗੀ ਆਪਣੇ ਕੋਲ ਅਵੇਲੇਬਲ ਆ ਜੀ।
ਤੇ ਤੁਸੀਂ ਪਹਿਲਾਂ ਇਹ ਜਿਹੜੇ ਤੂੜੀ ਰੀਪਰ ਵਾਲੇ ਆ, ਸਟਰਾ ਰੀਪਰ ਏ, ਇਹਦੇ ਜੋ ਚੌਪਰ ਲੈ ਕੇ ਆਏ ਸੀਗੇ, ਇਸ ਵਾਰ ਵੀ ਕੋਈ ਲੈ ਕੇ ਆਏ ਚੌਪਰ?
ਹਾਂਜੀ। ਹਾਂਜੀ ਹਾਂਜੀ। ਹਾਂਜੀ।
ਜਿਹੜਾ ਉਹ ਪਰਾਲੀ ਨੂੰ ਕਟਿੰਗ ਕਰਦਾ ਹੈ?
ਹਾਂਜੀ, ਇਸ ਵਾਰ ਵੀ ਹੈਗਾ ਚੌਪਰ ਜੀ।
ਤੇ ਉਹ ਕਿੰਨੇ ਫੁੱਟ ਦਾ ਹੁੰਦਾ ਜਿਹੜਾ, ਕਿੰਨੇ ਫੁੱਟ ਹੀ ਆਉਂਦਾ?
ਉਹ 56 ਇੰਚ ਚ ਆ।
56 ਇੰਚ ਵਿੱਚ।
ਹਾਂਜੀ।
ਆਪਾਂ ਨੂੰ ਇੱਕ ਇਹਦੇ ਬਾਰੇ ਜਾਣਕਾਰੀ ਦਿਆ ਜੇ, ਜਿਹੜਾ ਹੁਣ ਇਹ ਸਟਰਾ ਰੀਪਰ ਏ, ਇਹ ਤੂੜੀ ਵਾਲਾ।
ਇਹ 62 ਇੰਚੀ ਆ ਜੀ।
ਇਹ 62 ਇੰਚੀ ਏ। ਇਹਦੇ ਨਾਲ ਵੀ ਚੱਲ ਸਕਦਾ ਉਹ ਚੌਪਰ, ਇਹਦੋਂ ਕੋਈ ਚੀਜ਼ ਲਾਹ ਕੇ?
ਹਾਂਜੀ, ਉਹ ਡਿਮਾਂਡ ਤੇ ਬਣਵਾਉਣਾ ਪੈਣਾ ਜੀ ਆਪਾਂ ਨੂੰ।
ਤੁਸੀਂ ਇੱਥੇ ਲੈ ਕੇ ਆਏ ਹੋ ਇਸ ਵਾਰ ਡੈਮੋ ਲਈ?
ਨਹੀਂ, ਕੰਪਨੀ ਦਾ ਹੈਗਾ, ਉਰੇ ਨਹੀਂ ਲੈ ਕੇ ਆਏ।
ਲੈ ਕੇ ਆਏ, ਲੈ ਕੇ ਨਹੀਂ ਆਏ?
ਨਹੀਂ, ਲੈ ਕੇ ਨਹੀਂ ਆਏ।
ਠੀਕ ਹੈ। ਉਹ ਵੈਸੇ ਇਸ ਵਾਰ ਤੁਹਾਨੂੰ ਚਾਹੀਦਾ ਸੀ, ਜਿਵੇਂ ਹੁਣ ਝੋਨੇ ਦੀ ਵਢਾਈ ਚੱਲਣੀ ਹੈ ਨਾ, ਉਹ ਤੁਹਾਨੂੰ ਇਸ ਵਾਰ ਚਾਹੀਦਾ ਸੀ ਲਿਆਉਣਾ।
ਹਾਂਜੀ। ਨਹੀਂ, ਅਸੀਂ ਉਹਦੇ ਬਾਰੇ ਦੱਸੀ ਜਾਂਦੇ ਹਾਂ, ਸਾਡੇ ਕੋਲੇ ਲੀਫਲੈਟ ਵਗੈਰਾ ਹੈਗੇ ਆ।
ਉਹ 56 ਇੰਚ ਵੀ ਤੁਸੀਂ ਦੱਸਿਆ ਗਿਆ ਆਇਆ।
ਹਾਂ,
ਉਹਦਾ ਰੇਟ ਦੱਸਿਓ ਕਿੰਨਾ ਹੈ?
ਉਹਦਾ ਰੇਟ ਹੈਗਾ ਜੀ, ਮਤਲਬ 340 ਕੁ ਹੈਗਾ।
340। ਤੇ ਹੋਰ ਆਪਾਂ ਤੁਹਾਡੇ ਵੇਖਦੇ ਪਏ, ਜਿਵੇਂ rotavator ਵੀ ਤੁਸੀਂ ਲਿਆਂਦੇ, ਉਹ ਹੈਪੀ ਸੀਡਰ ਨਾਲ।
ਆਹ ਹੁਣ ਨਵੀਂ ਅਸੀਂ ਕੱਢੀ ਆ KSA 93।
ਇਹ ਤੁਸੀਂ ਜਿਹੜੀ ਮਸ਼ੀਨ ਲਿਆਂਦੀ KSA 9355।
ਹਾਂਜੀ।
ਇਹ ਇਸ ਵਾਰੀ ਲੈ ਕੇ ਆਏ ਕਿ ਪਿਛਲੀ ਵਾਰ ਵੀ ਹੈਗਾ ਸੀ?
ਨਹੀਂ, ਇਸ ਵਾਰ ਲੈ ਕੇ ਆਏ ਅਸੀਂ ਇਹਨੂੰ।
ਠੀਕ ਹੈ।
ਤੇ ਇਹ ਫੁੱਲ ਜਿਹੜੀ ਮਸ਼ੀਨ ਅਸੀਂ ਲਾਈ ਆ, ਫੁੱਲ ਟੌਪ ਮਾਡਲ ਆ।
ਇੱਕ ਮਾਡਲ ਹੀ ਆਉਂਦਾ ਤੁਹਾਡਾ, ਕਹਿ ਸਕਦੇ ਹਾਂ।
ਹਾਂਜੀ, ਇਹ ਫੁੱਲ ਟੌਪ ਮਾਡਲ ਆ। ਇਹਦੇ ਨਾਲ ਆਪਾਂ SMS ਵੀ ਲਾਤਾ, 4x4 ਵੀ ਕਰਤੀ।
ਠੀਕ।
ਤੇ ਨਾਲ ਮੇਜ਼ ਕਟਰ ਵੀ ਦੇਤਾ।
ਠੀਕ।
ਮਤਲਬ ਮਸ਼ੀਨ ਇੱਕ ਨਾਲ ਕਟਰ ਦੋ, SMS ਲਗਾ ਕੇ 4x4 ਕਰਕੇ ਇਹ 33,50,000।
ਨਾਲ ਦੋ। 33,50,000।
ਦੂਜੀਆਂ ਮਸ਼ੀਨਾਂ ਨਾਲੋਂ ਜਿਹੜੀਆਂ ਹੋਰ ਕੰਪਨੀ ਦੀਆਂ ਮਸ਼ੀਨਾਂ ਆਉਂਦੀਆਂ ਨੇ, ਉਹਨਾਂ ਨਾਲ ਤੁਸੀਂ ਕੋਈ ਵੱਖਰੀ ਕੋਈ ਸੋਧ ਕੀਤੀ ਏ ਕਿ ਜਿਹੜੀ ਲੋਕ KSA ਬਾਕੀ ਮਸ਼ੀਨਾਂ ਨੂੰ ਛੱਡ ਕੇ ਜਾਂ KSA ਸੋਚਣ ਕਿ ਅਸੀਂ KSA ਕਿਉਂ ਲਈਏ ਮਸ਼ੀਨ?
ਹਾਂਜੀ, ਹਾਂਜੀ, ਜਦੋਂ ਕੋਈ ਕਿਸਾਨ ਆਪਣਾ ਕੋਈ ਇੰਪਲੀਮੈਂਟ ਲੈਂਦਾ, ਉਹਨੂੰ ਐ ਹੁੰਦਾ ਵੀ ਉਹ ਵਧੀਆ ਚੱਲੇ, ਹਨਾ, ਕੰਮ ਵੀ ਵਧੀਆ ਕਰੇ ਤੇ ਉਹਦੀ ਜਿਹੜੀ ਉਹ ਨਾ ਲਾਈਫ ਵੀ ਵਧੀਆ ਹੋਵੇ।
ਹਾਂ, ਵਧੀਆ ਚੀਜ਼ ਲਈਏ ਕਿ ਜਿਹੜੇ ਆਪਾਂ ਲਾਈਫ ਵਧੀਆ ਹੋਵੇ, ਚੀਜ਼ ਚੱਲੇ ਵਧੀਆ।
ਅਸੀਂ ਦੋਨੇ ਚੀਜ਼ਾਂ ਤੇ ਕੰਮ ਕਰਿਆ ਜੀ, ਇੱਕ ਕੁਆਲਿਟੀ ਤੇ ਤੇ ਇੱਕ ਉਹਦੀ ਲਾਈਫ ਤੇ। ਲਾਈਫ ਤੋਂ ਆਪਾਂ ਕਹਿ ਦਈਏ ਜਿਵੇਂ ਇਹਦਾ ਹੀਟਰ ਹੋ ਗਿਆ, ਐਲੀਵੇਟਰ ਹੋ ਗਏ ਤੇ ਉੱਪਰੋਂ ਪੂੰਛ ਹੋ ਗਈ ਜਿਹੜੀ ਇਹਦੀ ਆ, ਟੈਂਕ ਹੋ ਗਿਆ, ਗ੍ਰੇਨ ਟੈਂਕ ਆ ਜਿਹੜਾ, ਸਾਰਾ ਅਸੀਂ SS ਦਾ ਕਰਤਾ, ਸਟੇਨਲੈਸ ਸਟੀਲ ਦਾ ਕਰਤਾ।
ਸਟੀਲ ਦਾ ਕਰਤਾ।
ਜਿਹੜੀਆਂ ਜ਼ਿਆਦਾ ਘਸਾਈ ਵਾਲੀਆਂ ਚੀਜ਼ਾਂ ਨੇ ਉਹ ਸਾਰੀਆਂ ਅਸੀਂ ਸਟੀਲ ਦੀਆਂ ਕਰਤੀਆਂ। ਨਹੀਂ ਫਿਰ ਕਈ ਦੋ ਚਾਰ ਸੀਜ਼ਨਾਂ ਬਾਅਦ ਨਾ ਕੋਈ ਕਿਤੇ ਪੱਚ ਧਰਾਉਣਾ ਪੈਂਦਾ ਅਗਲੇ ਨੂੰ, ਕੋਈ ਕਿਤੇ ਹਾਂ ਹਾਂਜੀ, ਇਹ ਐਲੀਵੇਟਰ ਫੁੱਲ ਸਟੀਲ ਦੇ ਨੇ ਜੀ, ਇਹਦੇ ਵਿੱਚ ਜਿਹੜੀ ਰੇਲਿੰਗ ਚੱਲਦੀ ਆ ਉਹ ਵੀ ਸਟੀਲ ਦੀ ਆ, ਇਹਦੀ ਲਾਈਫ ਜ਼ਿਆਦੇ ਆ ਮਸ਼ੀਨ ਦੀ।
ਉਹ ਗਲ ਜਾਂਦਾ, ਨਾਲੇ ਨੂੰ ਜੁਗਾੜ ਵੀ ਲੱਗ ਜਾਂਦਾ। ਕਈਆਂ ਮਸ਼ੀਨਾਂ ਨੂੰ ਇਹਦੇ ਵਿੱਚ ਚੋਕ ਦਾ ਵੀ ਸੁਧਾਰ ਕੀਤਾ, ਕਈ ਮਸ਼ੀਨ ਚੋਕ ਬਹੁਤ ਹੁੰਦੀ ਹੈ, ਜ਼ਿਆਦਾ ਕੰਪਲੇਂਟ ਇਹ ਹੁੰਦੀ ਏ।
ਚੋਕ ਦਾ ਜੀ ਸਾਡੀ ਸੈਟਿੰਗ ਹੀ ਇਸ ਹਿਸਾਬ ਨਾਲ ਕਰੀ ਹੋਈ ਆ, ਹਾਂਜੀ, ਮਸ਼ੀਨ ਦਾ ਕੋਈ ਹੈ ਨਹੀਂ ਵੀ ਚੋਕ ਹੋਊਗਾ। ਅਗਰ ਚੋਕ ਹੁੰਦੀ ਵੀ ਆ ਤਾਂ
ਜਿੰਨਾ ਮਰਜ਼ੀ ਮਾਲ ਅੱਗੋਂ ਭਾਰਾ ਚੋਂ ਨਾ ਜੇ, ਚੋਕ ਨਹੀਂ ਹੁੰਦੀ।
ਨਾ ਚੋਕ ਨਹੀਂ ਹੁੰਦੀ ਜੀ। ਤੇ ਇਹਦੇ ਨਾਲ ਸਪੈਸ਼ਲ RPM ਦਾ ਸਾਰਾ ਸਿਸਟਮ ਦਿੱਤਾ ਹੋਇਆ, ਉਹ ਤੋਂ ਆਪਾਂ RPM set ਕਰ ਸਕਦੇ ਆ, ਜਿਹੜੀ ਚੋਕ ਹੁੰਦੀ ਨਹੀਂ।
ਤੁਸੀਂ ਇੰਨਾ ਸਾਰਾ ਕੁਝ ਕਰਤਾ, ਮਤਲਬ ਡਰਾਈਵਰ ਦੀ ਸਹੂਲਤ ਲਈ ਏਸੀ ਵੀ ਆਉਂਦੀ ਹੈ ਇਹ ਕੈਬਨ?
ਹਾਂਜੀ, ਉਹ ਹਾਂਜੀ ਏਸੀ ਆਉਂਦੀ ਆ, ਉਹ ਅਗਰ ਕਸਟਮਰ ਦੀ ਡਿਮਾਂਡ ਆ, ਉਹ ਥੋੜੀ ਜਿਹੀ ਕਾਸਟ ਵੱਧ ਜਾਂਦੀ ਆ, ਏਸੀ 'ਚ ਵੀ ਅਵੇਲੇਬਲ ਹੈਗੀ।
ਅੱਛਾ, ਉਹ ਕਿੰਨਾ ਕੁ ਫਰਕ ਆ ਜਿੱਦਾਂ ਇਹ 33 ਲੱਖ ਕੁਛ ਆ, ਉਹ ਜੇ ਕੈਬਨ ਲਵਾਉਂਦੇ ਏਸੀ ਸਾਰਾ, ਉਹ ਕਿੰਨਾ ਕੁ ਫਰਕ ਪੈਂਦਾ?
ਉਹਦਾ ਜੀ ਐਸਟੀਮੇਟ ਹਜੇ ਦੇ ਨਹੀਂ ਸਕਦੇ। ਹਾਂਜੀ,
ਵੀ ਤੁਸੀਂ ਉਹ ਮਾਡਲ ਤਿਆਰ ਕੀਤਾ ਏ ਕਿ ਨਹੀਂ ਅਜੇ, ਉਹ ਕਿ ਡਿਮਾਂਡ ਤੇ ਬਣਾਓਗੇ?
ਨਹੀਂ, ਡਿਮਾਂਡ ਤੇ ਬਣਾਉਣੇ ਆ ਜੀ ਉਹ।
ਹਲੇ ਤੱਕ ਤੁਸੀਂ ਬਣਾਇਆ ਨਹੀਂ, ਬਣ ਰਿਹਾ ਹੈ।
ਨਾ ਬਣ ਰਿਹਾ ਜੀ। ਹਾਂਜੀ
ਜੇ ਕਿਸੇ ਨੇ ਵੀਰ ਨੇ ਚਾਹੀਦਾ, ਉਹ ਡਿਮਾਂਡ ਤੇ ਤੁਸੀਂ ਤਿਆਰ ਕਰ ਦਿਓ।
ਹਾਂਜੀ ਹਾਂਜੀ, ਉਹ ਫੇਰ ਵੀ ਤੁਸੀਂ ਕੰਪਨੀ 'ਚ ਗੱਲ ਕਰਕੇ ਨਾ 1800 ਤੇ 120 00 44 55 ਨੰਬਰ ਆ, ਉਹ ਤੇ ਤੁਸੀਂ ਗੱਲ ਕਰਕੇ ਪਤਾ ਕਰ ਸਕਦੇ ਹੋ।
ਵੈਸੇ ਇਹੀ ਮਾਡਲ ਤੁਹਾਡਾ ਆਉਂਦਾ ਜੀ। ਨੰਬਰ ਤੁਸੀਂ ਨੋਟ ਕਰ ਸਕਦੇ ਜੀ। ਜੇ ਕਿਸੇ ਵੀਰ ਨੇ ਹੋਰ ਜਾਣਕਾਰੀ ਲੈਣੀ ਹੋਈ ਮਸ਼ੀਨ ਬਾਰੇ ਜਾਂ ਕਿਸੇ ਵੀ KSA implement ਬਾਰੇ, ਤੇ ਇਸ ਨੰਬਰ ਤੇ ਕਾਲ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਜੀ।
ਤੇ ਆਪਣਾ ਆਫਿਸ ਕਿੱਥੇ ਹੈ ਜਿਹੜਾ ਮੇਨ ਆ?
ਆਪਣਾ ਜਿਹੜਾ ਮੇਨ ਆਫਿਸ ਆ ਜੀ ਉਹ ਮਲੇਰਕੋਟਲੇ, ਰਾਏਕੋਟ ਰੋਡ ਟੂ ਮਲੇਰਕੋਟਲਾ।
ਠੀਕ
ਹਾਂਜੀ, ਉੱਥੇ ਆਪਣੀ ਮੇਨ ਬ੍ਰਾਂਚ ਆ KS Agrotech private limited, Raikot road, Malerkotla.
ਠੀਕ ਹੈ,
ਹਾਂਜੀ, ਨੰਬਰ ਇੱਕ ਵਾਰੀ ਫੇਰ ਬੋਲ ਦਿੰਦੇ ਆ ਜੀ, 1800 120 00 44 55 ਨੰਬਰ ਆ ਜੀ, ਟੋਲ ਫ੍ਰੀ ਆਪਣਾ। ਤੁਸੀਂ ਕਦੇ ਵੀ ਜਾਂ ਜੀ 9 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ ਕਾਲ ਕਰ ਸਕਦੇ ਹੋ।
ਸੋਮਵਾਰ ਤੋਂ ਲੈ ਕੇ ਸ਼ਨੀਵਾਰ ਤੱਕ ਕੈਬ।
ਹਾਂਜੀ ਹਾਂਜੀ, ਸੋਮਵਾਰ ਤੋਂ ਲੈ ਕੇ ਸ਼ਨੀਵਾਰ,
ਠੀਕ ਹੈ ਜੀ। ਆ ਮੇਰੇ ਵੀਰ ਸਾਰੇ ਨੰਬਰ ਨੋਟ ਕਰ ਲਓ। ਤੇ ਇਹਨਾਂ ਦਾ ਹੈਗਾ ਵਾ ਮਲੇਰਕੋਟਲੇ ਤੇ ਰਾਏਕੋਟ ਰੋਡ, ਉਹਨਾਂ ਦੇ ਉੱਪਰ ਇਹਨਾਂ ਦਾ ਜਿਹੜਾ ਆਫਿਸ ਆ ਉੱਥੇ ਆ, ਮਿਲ ਸਕਦੇ ਆ।
ਰਾਏਕੋਟ ਰੋਡ।
ਚਲੋ ਵਧੀਆ, thank you ਵੀਰ ਜੀ।
Thank you.